ਪੈਨਸ਼ਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਪੁਰਾਣੀ ਪੈਨਸ਼ਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਈਟੀਟੀ ਅਧਿਆਪਕ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਰਾਣੀ ਪੈਨਸ਼ਨ ਲਾਗੂ ਕਰੋ,
ਨੀਅਰ ਕਰ, ਨੀਅਰ, ਬਸ।
ਈਟੀਟੀ ਅਧਿਆਪਕ ਯੂਨੀਅਨ ਜਿੰਦਾਬਾਦ,
ਐਸੇ।
ਈਟੀਟੀ ਅਧਿਆਪਕ ਯੂਨੀਅਨ ਜਿੰਦਾਬਾਦ। ਪੁਰਾਣੀ ਪੈਨਸ਼ਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਪੁਰਾਣੀ ਪੈਨਸ਼ਨ ਲਾਗੂ ਕਰੋ। ਈਟੀਟੀ ਅਧਿਆਪਕ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਈਟੀਟੀ ਅਧਿਆਪਕ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਰਾਣੀ ਪੈਨਸ਼ਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਪੁਰਾਣੀ ਪੈਨਸ਼ਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਈਟੀਟੀ ਅਧਿਆਪਕ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਈਟੀਟੀ ਅਧਿਆਪਕ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕੋਈ ਖਾਲਾ ਜੀ ਦਾ ਵਾੜਾ ਨਹੀਂ। ਇੱਥੇ ਇੱਕ ਐਕਸ਼ਨ ਦੇਣ ਤੋਂ ਬਾਅਦ ਕਹਿੰਦੇ ਆ ਛੇ ਮਹੀਨੇ ਹੁਣ ਅਸੀਂ ਆਰਾਮ ਕਰਾਂਗੇ, ਛੇ ਮਹੀਨਿਆਂ ਬਾਅਦ ਲਾਲ ਝੰਡੇ ਫਿਰ ਕੱਢਾਂਗੇ, ਫਿਰ ਦੇਖਾਂਗੇ ਕੀ ਕਰਨਾ ਤੇ ਕੀ ਨਹੀਂ ਕਰਨਾ। ਜਲੰਧਰ ਪਹਿਲੇ, ਉਸ ਤੋਂ ਬਾਅਦ ਇੱਥੇ ਆਏ। ਇੱਥੇ ਆ ਕੇ ਬਾਠ ਸਾਹਿਬ ਬੈਠੇ ਆ। ਤਰਨ ਤਾਰਨ ਦੇ ਵਿੱਚ ਸਾਡੇ ਲਾਲਜੀਤ ਭੁੱਲਰ ਮੰਤਰੀ ਸੀਗੇ, ਉਹਨਾਂ ਨੂੰ ਮੰਗ ਪੱਤਰ ਦਿੱਤਾ। ਲੋਕਾਂ ਦੇ ਵਿੱਚ ਇੱਥੇ ਕਈ ਕਹਿੰਦੇ ਆ ਕਿ ਯਾਰ ਇਹ ਫਰੈਂਡਲੀ ਮੈਚ ਖੇਡਦੇ ਆ। ਜਿਹੜੇ ਫਰੈਂਡਲੀ ਮੈਚ ਖੇਡਦੇ ਨੇ ਨਾ, ਉਹ ਇਦਾਂ ਨਹੀਂ ਖੇਡਦੇ ਹੁੰਦੇ। ਬਾਕੀ ਕਹਿਣ ਵਾਲੇ ਕਹੀ ਜਾਣ, ਸਾਨੂੰ ਕੋਈ ਪਰਵਾਹ ਨਹੀਂ। ਮੈਨੂੰ ਤਾਂ ਇਹ ਵੀ ਕਹਿੰਦੇ ਸੀ ਕੈਪਟਨ ਦੇ ਨਾਲ ਇਹਦੀ ਬੜੀ ਯਾਰੀ ਹੈ, ਤੇ ਮੈਂ ਕੈਪਟਨ ਤੋਂ ਵੀ ਰੈਗੂਲਰ ਭਰਤੀ ਲੈ ਕੇ ਦਿੱਤੀ ਸੀ। ਮੈਨੂੰ ਇਹ ਵੀ ਕਹਿੰਦੇ ਸੀ ਜੀ ਬਾਦਲ ਨਾਲ ਬੜੀ ਯਾਰੀ ਹੈ, ਤਾਂ ਮੈਂ ਬਾਦਲ ਤੋਂ ਸਿੱਖਿਆ ਵਿਭਾਗ ਲੈ ਕੇ ਦਿੱਤਾ ਸੀ। ਅੱਜ ਇਹ ਵੀ ਕਹੀ ਜਾਣ ਕਿ ਇਹਦੀ ਸਰਕਾਰ ਦੇ ਨਾਲ ਯਾਰੀ ਹੈ। ਅੱਜ ਇੱਥੇ ਝੰਡੇ ਚੁੱਕ ਕੇ ਬਹੁਤ ਆ ਗਏ ਕਿ ਸਿੱਧੂ ਚੱਲਿਆ, ਪੁਰਾਣੀ ਪੈਨਸ਼ਨ ਦਾ ਨੋਟੀਫਿਕੇਸ਼ਨ ਅੱਜ ਹੀ ਮਿਲ ਜਾਣਾ, ਅਸੀਂ ਵੀ ਭੱਜ ਕੇ ਗਏ, ਕਾਪੀ ਉਹਦੀ ਲੈ ਆਈਏ। ਪਰ ਮੈਂ ਕੁਝ ਦਿਨ ਪਹਿਲਾਂ ਫੇਸਬੁੱਕ ਤੇ ਇੱਕ ਗੱਲ ਬੜੀ ਸਪਸ਼ਟ ਪਾ ਦਿੱਤੀ ਸੀ ਕਿ ਮਤ ਸੋਚਿਓ ਕਿ ਸਾਡੀ ਇੰਨੀ ਕੁ ਗਿਣਤੀ ਪੁਰਾਣੀ ਪੈਨਸ਼ਨ ਦਾ ਨੋਟੀਫਿਕੇਸ਼ਨ ਲਾਗੂ ਕਰਵਾ ਲੇਗੀ। ਇਹਦੇ ਵਾਸਤੇ ਡੇਢ ਲੱਖ ਮੁਲਾਜ਼ਮ ਹੈ ਔਰ ਡੇਢ ਲੱਖ ਮੁਲਾਜ਼ਮ ਨੂੰ ਪੰਜਾਬ ਦੀਆਂ ਇਹਨਾਂ ਸੜਕਾਂ ਦੇ ਉੱਤੇ ਆਉਣਾ ਪਊਗਾ, ਇੱਕ ਲੜਾਈ ਬਣਾਉਣੀ ਪਊਗੀ ਔਰ ਉਹ ਲੜਾਈ ਐਡੀ ਵੱਡੇ ਪੱਧਰ ਦੀ ਹੋਵੇ ਕਿ ਜਿਹੜੀ ਲੜਾਈ ਤੋਂ ਇਹਨਾਂ ਨੂੰ ਡਰ ਲੱਗਣ ਲੱਗ ਜਾਵੇ। ਅੱਜ ਸੋਸ਼ਲ ਮੀਡੀਆ ਇੱਕ ਬਹੁਤ ਵੱਡੀ ਤਾਕਤ ਹੈ। ਜਿਹੜੀ ਗੱਲ ਸੋਸ਼ਲ ਮੀਡੀਆ ਕਰਵਾ ਸਕਦਾ ਹੈ, ਆ ਸਰਕਾਰ ਵੀ ਤਾਂ ਸੋਸ਼ਲ ਮੀਡੀਆ ਦੀ ਬਣਾਈ ਹੋਈ ਹੈ। ਜਿਹੜੀ ਗੱਲ ਤੁਸੀਂ ਇੱਕ ਵਾਇਰਲ ਕਰ ਦਿੰਦੇ ਹੋ, ਉਹ ਰਾਤੋਂ ਰਾਤ ਹਨੇਰੀ ਬਣ ਜਾਂਦੀ ਹੈ। ਔਰ ਅੱਜ ਜਿਹੜੀ ਅਸੀਂ ਇੱਥੇ ਕਨਵੈਨਸ਼ਨ ਕਰ ਰਹੇ ਹਾਂ, ਆ ਸਾਡੀ ਲੀਡਰਸ਼ਿਪ ਬੈਠੀ ਹੈ, ਠੀਕ ਹੈ, ਇਹਨਾਂ ਨੇ ਮਿਹਨਤ ਕੀਤੀ ਹੈ, ਪਰ ਓਨੀ ਮਿਹਨਤ ਨਹੀਂ ਕੀਤੀ ਜਿੰਨੀ ਸੋਸ਼ਲ ਮੀਡੀਆ ਨੇ ਮਿਹਨਤ ਕੀਤੀ ਹੈ। ਜੇਕਰ ਓਨੀ ਮਿਹਨਤ ਕੀਤੀ ਹੁੰਦੀ ਤਾਂ ਇੱਥੇ ਬਾਹਰ ਤੱਕ ਵੀ ਦੁਨੀਆ ਹੋਣੀ ਸੀ, ਇੱਥੇ ਇਕੱਠ ਦਾ ਥਾਂ ਨਹੀਂ ਲੱਭਣੀ ਸੀ। ਪਰ ਤੁਸੀਂ ਜਿੰਨੇ ਆਏ ਹੋ, ਮਰਜੀਵੜੇ ਆਏ ਹੋ, ਕਿਉਂਕਿ ਉਹੀ ਲੋਕ ਇਤਿਹਾਸ ਲਿਖਦੇ ਆ। ਭੀੜ ਜਿਹੜੀ ਕਦੇ ਕੋਈ ਇਤਿਹਾਸ ਨਹੀਂ ਲਿਖ ਸਕਦੀ। ਜਿਹੜਾ ਲੋਕ ਗਿਣੇ ਹੋਏ ਸਿਰ ਨੇ, ਚੁਣੇ ਹੋਏ ਸਿਰ ਨੇ, ਜਿਹੜੇ ਤਲੀ ਤੇ ਸੀਸ ਰੱਖ ਕੇ ਤੁਰ ਪੈਂਦੇ ਆ, ਉਹ ਲੋਕ ਹਮੇਸ਼ਾ ਇਤਿਹਾਸ ਲਿਖਦੇ ਆਏ ਆ। ਔਰ ਤੁਸੀਂ ਉਹ ਲੋਕ ਹੋ ਜਿਹੜੇ ਪੱਚੀ ਸਾਲਾਂ ਤੋਂ ਇਸ ਸਟੇਜ ਤੇ ਵੀ ਮੈਨੂੰ ਉਹੀ ਦਿਸਦੇ ਹੋ, ਇਸ ਇਕੱਠ ਦੇ ਵਿੱਚ ਵੀ ਮੈਨੂੰ ਉਹੀ ਦਿਸਦੇ ਹੋ। ਬਾਠ ਸਾਹਿਬ ਕਹਿ ਕੇ ਗਏ ਆ ਕਿ ਡਿਸਪਲਿਨਡ ਕੌਮ ਹੈ, ਔਰ ਵਾਕਈ ਸਾਡੀ ਡਿਸਪਲਿਨਡ ਕੌਮ ਹੈ। ਜਿਹਨੂੰ ਕਹਿਦਾ ਕਿ ਅੱਜ ਸਕੂਲ ਬੰਦ ਕਰਨੇ ਆ ਤੇ ਕਹਿੰਦੇ ਲਓ ਜੀ ਬੰਦ ਹੋ ਗਏ। ਜੇ ਕਹਿਦਾ ਐਤਵਾਰ ਖੋਲ੍ਹਣੇ ਆ ਤੇ ਕਹਿੰਦੇ ਲਓ ਜੀ ਐਤਵਾਰ ਖੋਲ੍ਹ ਦਿੱਤੇ। ਪ੍ਰਸ਼ਾਸਨ ਤੇ ਸਰਕਾਰ ਇਸ ਗੱਲ ਤੋਂ ਡਰਦੀ ਹੈ ਕਿ ਈਟੀਟੀ ਵਾਲੇ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ। ਰਜੇਸ਼ ਮਾਨ ਸਾਹਿਬ ਬੋਲ ਕੇ ਗਿਆ, ਖੁਸ਼ਵਿੰਦਰ ਬਰਾੜ ਬੈਠਾ, ਮਾਨਸਾ ਵਾਲਿਆਂ ਦੀ ਗੱਲ ਮੈਂ ਤਾਂ ਕਰਨ ਲੱਗਿਆ ਕਿ ਸੁਖਬੀਰ ਬਾਦਲ ਨੇ ਪੁਲ ਦਾ ਉਦਘਾਟਨ ਕਰਨ ਆਉਣਾ ਸੀਗਾ ਤੇ ਸਾਡੇ ਸਾਥੀਆਂ ਨੇ ਰਾਤ ਨੂੰ ਹੀ ਉਦਘਾਟਨ ਕਰਤਾ ਉਹਦੇ ਤੋਂ ਪਹਿਲਾਂ ਹੀ, ਤੇ ਐਸਐਸਪੀ ਹਥਿਆਰ ਮਾਰਨ ਲੱਗੇ ਸੀਗੇ, ਚੱਕ ਕੇ ਲੈ ਗਏ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਨਾ ਕਿਸੇ ਤਰ੍ਹਾਂ ਦਾ ਪਰਚਾ ਪਾਇਓ, ਛੱਡ ਦਿਓ। ਕਹਿੰਦਾ ਜਸਵਿੰਦਰ ਇਹਨਾਂ ਨੇ ਬਹੁਤ ਮਾੜੀ ਕੀਤੀ, ਇਹਨਾਂ ਨੇ ਮੇਰੀ ਵਰਦੀ ਲੁਹਾ ਦੇਣੀ ਸੀ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਬੱਚੇ ਆ, ਗਲਤੀ ਹੋ ਗਈ, ਛੱਡ ਦਿਓ ਖਹਿੜਾ। ਕਹਿੰਦਾ ਇਹ ਇਹਨਾਂ ਤੇ ਤਾਂ ਇਹੋ ਜਿਹੀਆਂ ਧਾਰਾਵਾਂ ਲਾਵਾਂਗਾ, ਇਹ ਨਹੀਂ ਹੁਣ ਛੇ ਮਹੀਨੇ ਬਾਹਰ ਆਉਂਦੇ। ਇਹਨਾਂ ਨੂੰ ਪੁੱਛ ਲਿਓ, ਮੈਂ ਇੱਕੋ ਹੀ ਮੈਸੇਜ ਪਾਇਆ ਸੀਗਾ ਕਿ ਸਵੇਰੇ ਸਾਰਾ ਪੰਜਾਬ ਬੰਦ ਕਰਕੇ ਮਾਨਸੇ ਆ ਜਾਓ, ਤੇ ਪੰਦਰਾਂ ਮਿੰਟਾਂ 'ਚ ਮੈਨੂੰ ਐਸਐਸਪੀ ਦਾ ਫੋਨ ਆ ਗਿਆ ਸੀ, ਬੰਦੇ ਕੌਣ ਲੈ ਕੇ ਜਾਊਗਾ। ਸਾਥੀਓ, ਇਹ ਤੁਹਾਡੀ ਤਾਕਤ ਸੀਗੀ ਜਿਨ੍ਹਾਂ ਦੀਆਂ ਜੇਲ੍ਹਾਂ 'ਚ ਬੈਠਿਆਂ ਦੀਆਂ ਸਕੂਲਾਂ 'ਚ ਹਾਜ਼ਰੀਆਂ ਲੱਗ ਸਕਦੀਆਂ। ਜਿਹੜੇ ਲੋਕ ਸੰਘਰਸ਼ ਲਿਖਣਾ ਜਾਣਦੇ ਆ, ਉਹ ਲੋਕਾਂ ਨੂੰ ਜਦੋਂ ਮਰਜ਼ੀ ਆਵਾਜ਼ ਮਾਰ ਲਓ, ਉਹ ਮੈਦਾਨੇ ਜੰਗ ਦੇ ਵਿੱਚ ਖੜੇ ਮਿਲਣਗੇ। ਔਰ ਇਸ ਕਰਕੇ ਅੱਜ ਜੇਕਰ ਤੁਸੀਂ ਆਏ ਹੋ, ਮੈਂ ਤੁਹਾਨੂੰ ਸਾਫ਼ ਦੱਸ ਦਿਆਂ, ਮੈਂ ਜਲੰਧਰ ਕਨਵੈਨਸ਼ਨ ਦੇ ਵਿੱਚ ਵੀ ਕਿਹਾ ਸੀਗਾ, ਅੱਜ ਵੀ ਤੁਹਾਨੂੰ ਕਹਿਣਾ ਕਿ ਯਾਰ ਮੈਂ ਸਿਆਸੀ ਹਾਂ, ਸਿਆਸੀ ਹੋਣਾ ਮੇਰਾ ਅੱਜ ਦਾ ਨਹੀਂ, ਮੈਂ ਈਟੀਟੀ ਚ ਆਉਣ ਤੋਂ ਪਹਿਲਾਂ ਦਾ ਸਿਆਸੀ ਹਾਂ। ਮੇਰਾ ਸ਼ੌਂਕ ਹੈ, ਮੇਰੀ ਇੱਕ ਮੰਜ਼ਲ ਹੈ, ਜਿਹੜੀ ਮੰਜ਼ਲ ਵੱਲ ਮੈਂ ਤੁਰਿਆ ਹੋਇਆ। ਜਿਸ ਦਿਨ ਪਰਮਾਤਮਾ ਨੇ ਚਾਹਿਆ, ਐਮਐਲਏ ਤਾਂ ਬਣਨਾ ਹੀ ਬਣਨਾ, ਦੁਨੀਆ ਦੀ ਕੋਈ ਤਾਕਤ ਨਹੀਂ ਰੋਕ ਸਕਦੀ। ਜਿੱਦਾਂ ਮੈਂ ਕਹਿੰਦਾ ਸੀਗਾ ਕਿ ਸਿੱਖਿਆ ਵਿਭਾਗ ਤਾਂ ਲੈਣਾ ਹੀ ਲੈਣਾ, ਇਸ ਕਰਕੇ ਉਹ ਮੇਰਾ ਨਿੱਜੀ ਹੈ, ਉਹਦੇ ਨਾਲ ਕਿਸੇ ਨੂੰ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਨਾ ਮੈਂ ਅੱਜ ਤੱਕ ਕਿਸੇ ਨੂੰ ਵਰਤ ਕੇ ਕਿਸੇ ਪੌੜੀ ਤੇ ਚੜ੍ਹਿਆ, ਔਰ ਜੇਕਰ ਤੁਹਾਨੂੰ ਵਰਤਿਆ ਤਾਂ ਉਸ ਇਵਜ ਦੇ ਵਿੱਚ ਤੁਹਾਨੂੰ ਤਰਾਨਵੇਂ ਸੌ ਚੌਂਹਠ ਤੋਂ ਸ਼ੁਰੂ ਹੋ ਕੇ ਇੱਕ ਲੱਖ ਰੁਪਈਆ ਲੈਣ ਲਾਇਆ ਕਿ ਨਹੀਂ ਲਾਇਆ? ਜੇਕਰ ਤੁਹਾਨੂੰ ਸਿੱਖਿਆ ਵਿਭਾਗ ਲੈ ਕੇ ਦਿੱਤਾ, ਇੱਥੇ ਕਈ ਵੀਰ ਮੇਰੇ ਗਿਲਾ ਕਰਦੇ ਆ ਕਿ ਬਾਈ ਜੀ ਸੀਨੀਅਰਟੀ ਮਰ ਗਈ। ਉਹ ਮੈਂ ਤੁਹਾਨੂੰ ਦੱਸ ਦਿੰਨਾ ਕਿ ਜੇ ਸੀਨੀਅਰਟੀ ਵੇਂਹਦੇ ਰਹਿੰਦੇ, ਜ਼ਿਲ੍ਹਾ ਪ੍ਰੀਸ਼ਦਾਂ 'ਚ ਬੈਠੇ ਰਹਿੰਦੇ, ਅੱਜ ਕਿਤੇ ਗ੍ਰਾਂਟ ਇਨ ਏਡ ਹੁੰਦੀ ਨਾ, ਸੈਂਟਰ ਦੀ ਸਰਕਾਰ ਨੇ ਸਾਰੀਆਂ ਗ੍ਰਾਂਟਾਂ ਬੰਦ ਕੀਤੀਆਂ ਹੋਈਆਂ, ਸਾਲ ਸਾਲ ਦੋ ਦੋ ਸਾਲ ਤਨਖਾਹਾਂ ਨਹੀਂ ਸੀ ਮਿਲਣੀਆਂ। ਆ ਜਿਹੜੇ ਸਤਿੰਦਰ ਵੀਰ ਬੈਠਾ ਸੀ ਐਚ ਟੀ ਆ, ਸਾਡਾ ਸਟੇਟ ਸੈਕਟਰੀ, ਬਹੁਤ ਵਧੀਆ ਕਰ ਰਿਹਾ।
ਇਹਦੇ ਵਰਗੇ ਵੀਰ, ਸਾਡੀ ਭੈਣ ਬੈਠੀ ਆ ਲੁਧਿਆਣੇ ਤੋਂ, ਇਹਨਾਂ ਨੇ ਸਵਰਨਜੀਤ, ਇਹਨਾਂ ਨੇ ਸੀਐਚਪੀ ਨਹੀਂ ਸੀ ਲੱਗਣਾ, ਇਹਨਾਂ ਨੇ ਐਚਟੀ ਨਹੀਂ ਲੱਗਣਾ, ਇਹਨਾਂ ਦੇ ਕਿਸੇ ਨੇ ਮਾਸਟਰ ਕੇਡਰ 'ਚ ਪ੍ਰਮੋਟ ਨਹੀਂ ਸੀ ਹੋਣਾ, ਅਸੀਂ ਈਟੀਟੀ ਦਾ ਈਟੀਟੀ ਰਿਟਾਇਰ ਹੋ ਜਾਣਾ ਸੀ। ਹੋਰ ਛੱਡੋ ਯਾਰ ਅਗਲੀ ਗੱਲ ਕਿ ਇਹ ਗੱਲਾਂ ਵੱਖਰੀਆਂ ਸੀ, ਸਿੱਖਿਆ ਵਿਭਾਗ ਦਾ ਹੀ ਭੋਗ ਪੈ ਜਾਣਾ ਸੀਗਾ। ਅਗਲੇ ਤੇ ਤਿਆਰ ਬੈਠੇ ਸੀ, ਸਤਵੰਜਾ ਸੌ ਦੇਤਾ ਤੇ ਬਾਕੀ ਵੀ ਚੱਕ ਕੇ ਜ਼ਿਲ੍ਹਾ ਪ੍ਰੀਸ਼ਦਾਂ 'ਚ ਕਰ ਦੇਣੇ ਸੀ ਤੇ ਉਸ ਤੋਂ ਬਾਅਦ ਰੋਂਦੇ ਫਿਰਦੇ। ਇਸ ਕਰਕੇ ਦੋਸਤੋ, ਭਗਤ ਸਿੰਘ ਹਰਾਂ ਨੇ ਕਦੇ ਰਾਜ ਨਹੀਂ ਸੀ ਕੀਤਾ, ਰਾਜ ਕੀਤਾ ਗਾਂਧੀਆਂ ਨੇ, ਨਹਿਰੂਆਂ ਨੇ। ਭਗਤ ਸਿੰਘ ਨੇ, ਸ਼ਹੀਦ ਊਧਮ ਸਿੰਘ, ਕਰਤਾਰ ਸਰਾਭੇ ਜੇਕਰ ਫਾਂਸੀ ਦੇ ਰੱਸਿਆਂ ਤੋਂ ਡਰ ਜਾਂਦੇ ਤਾਂ ਸ਼ਾਇਦ ਅੱਜ ਦੇਸ਼ ਆਜ਼ਾਦ ਨਾ ਹੁੰਦਾ। ਇਸ ਕਰਕੇ ਕੁਰਬਾਨੀ ਤਾਂ ਕਰਨੀ ਪੈਂਦੀ ਹੈ, ਪਰ ਇੱਕ ਗੱਲ ਬੜੀ ਤਸੱਲੀ ਹੈ ਕਿ ਜੋ ਉਸ ਸਮੇਂ ਕਿਹਾ ਸੀਗਾ ਕਿ ਮਿੱਤਰੋ, ਆਹ ਚੀਜ਼ ਮਿਲ ਰਹੀ ਹੈ, ਜੇ ਲੈਣੀ ਹੈ ਯੈਸ ਕਰ ਦਿਓ, ਨਹੀਂ ਤਾਂ ਨਾ ਕਰ ਦਿਓ। ਔਰ ਤੁਸੀਂ ਪੰਜ ਹਜ਼ਾਰ ਦੇ ਇਕੱਠ ਨੇ ਮੈਨੂੰ ਕਿਹਾ ਸੀਗਾ ਕਿ ਪ੍ਰਧਾਨ ਜੀ, ਸਿੱਖਿਆ ਵਿਭਾਗ ਲੈ ਦਿਓ, ਬਾਕੀ ਲੜਾਈ ਲੜਾਂਗੇ। ਕਈ ਵਾਰੀ ਸਾਥੀ ਕਹਿੰਦੇ ਆ ਲੜਾਈ ਕਿੱਥੇ ਲੜੀ ਆ? ਰਾਜੀਵ ਆਤਮਾ ਵਰਗੇ ਵਕੀਲ ਨੂੰ ਪੰਜਾਹ ਲੱਖ ਰੁਪਇਆ ਹਾਈ ਕੋਰਟ 'ਚ ਦਿੱਤਾ, ਸੁਪਰੀਮ ਕੋਰਟ ਤੱਕ ਜਾ ਕੇ ਲੜੇ, ਪਤਾ ਨਹੀਂ ਕਿੱਥੇ ਕਿੱਥੇ ਲੜੇ ਆ। ਆ ਲੋਟਾ ਸਾਹਿਬ ਹੁਣੇ ਬੈਠੇ, ਸਤਾਈ ਹਜ਼ਾਰ ਰੁਪਇਆ ਦਿੱਲੀ ਦਾ ਮੰਗੀ ਜਾਂਦੇ ਸੀ ਮੇਰੇ ਤੋਂ, ਕਹਿੰਦੇ ਪ੍ਰਧਾਨ ਜੀ ਸਤਾਈ ਹਜ਼ਾਰ ਰੁਪਇਆ ਲੈਣਾ ਹੈ। ਔਰ ਹੁਣ ਮੈਂ ਫੰਡ ਦੀ ਵੀ ਗੱਲ ਕਰਦੇ ਆ, ਆ ਕੁਝ ਜ਼ਿਲ੍ਹਿਆਂ ਦਾ ਫੰਡ ਅਜੇ ਰਹਿੰਦਾ ਆ। ਮੈਂ ਬੇਨਤੀ ਕਰਦਾਗਾ, ਬਾਠ ਸਾਹਿਬ ਦਾ ਖਰਚਾ ਬਹੁਤ ਹੋ ਗਿਆ, ਅਜੇ ਬਾਠ ਸਾਹਿਬ ਕੋਲੇ ਆਪਾਂ ਦਸ ਪੰਦਰਾਂ ਦਿਨ ਰਹਿਣਾ, ਇਹ ਨਾ ਹੋਵੇ ਕਿ ਆਪਾਂ ਨੂੰ ਵੰਡ ਨਾ ਦੇਣ ਕਿ ਭਾਈ ਪਹਿਲਾਂ ਪੈਸੇ ਦੇ ਕੇ ਜਾਓ। ਇਸ ਕਰਕੇ ਆ ਜਿਹੜੇ ਜ਼ਿਲ੍ਹੇ ਰਹਿੰਦੇ ਆ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਈਟੀਟੀ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅੱਛਾ, ਇੱਕ ਮਿੰਟ, ਹੁਣ ਦੇਖੋ।